ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਇੱਧਰ ਹੋ ਰਹੀ ਹੈ ਜੀ ਬਾਰਿਸ਼ ਸਾਡੇ ਵੱਲ ਤੇ ਆਪਾਂ ਨੂੰ ਆਰਡਰ ਹੋ ਗਿਆ ਜੀ ਅੱਜ ਖੀਰ ਪੂੜਿਆਂ ਦਾ। ਕਹਿੰਦੇ ਸੌਣ ਮਹੀਨਾ ਆ, ਖੀਰ ਪੂੜੇ ਨਹੀਂ ਬਣਾਏ ਹੈਗੇ ਤੇ ਚਲੋ ਖੀਰ ਪੂੜੇ ਬਣਾ ਲਓ ਤੇ ਆਪਾਂ ਬਣਾਉਂਦੇ ਹਾਂ ਹੁਣ ਖੀਰ ਪੂੜੇ।
ਇੱਧਰ ਜੀ ਮੈਂ ਲੈ ਲਿਆ 2 ਕਿਲੋ ਦੁੱਧ ਤੇ ਇੱਧਰ ਆਪਾਂ ਇੱਕ ਕੌਲੀ ਜਿਹੜੀ ਆ ਭਿਗੋ ਕੇ ਰੱਖ ਦਿੱਤੀ ਸੀਗੀ ਚੌਲਾਂ ਦੀ ਤੇ ਆ ਲੈ ਲਈਆਂ ਆ ਆਪਾਂ ਇਲਾਇਚੀਆਂ ਤੇ ਹੁਣ ਬਣਾਵਾਂਗੇ ਆਪਾਂ ਖੀਰ। ਤੇ ਇੱਧਰ ਜਿਹੜਾ ਆ ਮੈਂ ਗੁੜ ਵਾਲਾ ਜਿਹੜਾ ਪਾਣੀ ਆ ਬਣਾ ਕੇ ਰੱਖ ਲਿਆ, ਖੀਰ ਪੂੜੇ ਬਣਾਵਾਂਗੇ ਜੀ ਅੱਜ ਆਪਾਂ। ਬਾਹਰ ਹੋ ਰਹੀ ਆ ਅੱਜ ਸਵੇਰ ਤੋਂ ਬਾਰਿਸ਼, ਬਾਹਰ ਸਵੇਰ ਤੋਂ ਬਾਰਿਸ਼ ਹੋ ਰਹੀ ਆ ਤੇ ਅੰਦਰ ਤਾਂ ਗਰਮੀ ਆ, ਬਾਹਰ ਮੌਸਮ ਬਹੁਤ ਸੋਹਣਾ। ਸਵੇਰ ਦੀ ਅੱਜ ਜਿਹੜੀ ਝੜੀ ਜਿਹੀ ਲੱਗੀ ਹੋਈ ਆ, ਬਾਰਿਸ਼ ਹੋ ਰਹੀ ਆ, ਤਾਂ ਆਰਡਰ ਹੋ ਗਿਆ ਖੀਰ ਪੂੜਿਆਂ ਦਾ। ਮੈਂ ਕਿਹਾ ਚਲੋ ਬਣਾ ਲੈਂਦੇ ਆ, ਸਾਵਣ ਚੱਲ ਰਿਹਾ ਆ, ਖੀਰ ਪੂੜੇ ਇੱਕ ਵਾਰੀ। ਤੇ ਉਹਦੇ ਵਾਸਤੇ ਹੁਣ ਮੈਂ ਲੱਗੀ ਸੀ ਸਾਰੀ ਤਿਆਰੀ ਕਰਨ ਤੇ ਮੈਂ ਕਿਹਾ ਚਲੋ ਬਲੌਗ ਸ਼ੁਰੂ ਕਰ ਲੈਂਦੇ ਆ।
ਇੱਧਰ ਜੀ ਚਲੋ ਧਰ ਲਿੱਤਾ ਆ ਆਪਾਂ ਪਤੀਲਾ ਦੁੱਧ ਦਾ ਤੇ ਚੌਲ ਭਿਗੋ ਕੇ ਰੱਖੇ ਹੋਏ ਸੀਗੇ। ਪਾਣੀ ਮੈਂ ਵਿੱਚ ਬਿਲਕੁਲ ਐਡ ਨਹੀਂ ਕਰੂੰਗੀ ਤੇ ਜਿਹੜਾ ਆ ਚੌਲ ਦੁੱਧ ਦੇ ਵਿੱਚ ਡਾਇਰੈਕਟ ਐਡ ਕਰਕੇ ਨਾਲ ਹੀ ਆਪਾਂ ਜਿਹੜੀਆਂ ਇਲਾਇਚੀਆਂ ਆ ਉਹ ਪਾ ਕੇ ਅੱਛੀ ਤਰ੍ਹਾਂ ਨਾਲ ਰਝਾਵਾਂਗੇ ਤੇ ਚੀਨੀ ਪਾਉਂਗੀ ਜੀ ਮੈਂ ਲਾਸਟ 'ਤੇ। ਤੇ ਨਾਲ ਹੀ ਫਿਰ ਜਿਹੜਾ ਆ ਮੈਂ ਪੂੜਿਆਂ ਜੋਗਾ ਆਟਾ ਵਗੈਰਾ ਉਹ ਵੀ ਘੋਲ ਲੈਂਦੇ ਆਪਾਂ, ਬਣਾ ਕੇ ਰੱਖ ਲੈਂਦੇ ਆ, ਕਿਉਂਕਿ ਅੱਧਾ ਕੁ ਘੰਟਾ ਫਿਰ ਆਪਾਂ ਜਿਹੜਾ ਆਟਾ ਘੋਲ ਕੇ ਰੱਖ ਲਾਂਗੇ।
ਲੋ ਜੀ, ਇੱਧਰ ਆਪਾਂ ਆਹ ਵਾਲਾ ਪਾਣੀ ਲੈਂਦੇ ਆ ਪਾਉਣ ਗੁੜ ਵਾਲਾ। ਇਹਦੇ 'ਚ 2 ਚਮਚੇ ਮੈਂ ਚੀਨੀ ਦੇ ਵੀ ਪਾਏ ਆ। ਕਈ ਵਾਰੀ ਇਹ ਹੁੰਦਾ ਨਾ ਗੁੜ ਦੇ ਵਿੱਚ ਕੋਈ ਪੱਤ ਵਗੈਰਾ ਹੁੰਦਾ ਆ, ਪਰ ਨਹੀਂ, ਸਾਫ਼ ਨਿਕਲਿਆ, ਪਰ ਫਿਰ ਵੀ ਥੋੜ੍ਹਾ ਬਹੁਤਾ ਹੋ ਹੀ ਜਾਂਦਾ ਹੈ। ਤੇ ਇਹ ਆਪਾਂ ਹੁਣ ਪੁਣ ਲਿਆ ਤੇ ਇਹਦੇ ਵਿੱਚ ਪਾ ਲਈਏ ਆਪਾਂ ਆਪਣਾ ਆਟਾ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਸੌਂਫ। ਕਿਉਂਕਿ ਮੈਨੂੰ ਮਿੱਠੀ ਚੀਜ਼ 'ਚ ਸੌਂਫ ਦਾ ਟੇਸਟ ਜ਼ਿਆਦਾ ਵਧੀਆ ਲੱਗਦਾ ਹੈ। ਤੇ ਲਓ ਜੀ, ਘੋਲ ਲੈਂਦੇ ਆਪਾਂ ਆਟਾ ਆਪਣਾ। ਥੋੜ੍ਹਾ ਥੋੜ੍ਹਾ ਪਾ ਕੇ ਕਿਉਂਕਿ ਇਹਨੂੰ ਘੋਲ ਕੇ ਫਿਰ ਮੈਂ ਜਿਹੜਾ ਹੈ ਇਹਨੂੰ ਅੱਧਾ ਕੁ ਘੰਟਾ ਰੱਖ ਦੂੰਗੀ, ਜਿਹੜਾ ਫਿਰ ਇਹਦੇ ਵਿੱਚ ਬਿਲਕੁਲ ਜਿਹੜੀ ਆਪਣੀ ਕੋਈ ਗੱਠ ਵਗੈਰਾ ਨਾ ਰਵੇ।
ਜਿਹੜਾ ਇਹ ਪਾਣੀ ਹੈ ਬਿਲਕੁਲ ਠੰਡਾ ਨਹੀਂ ਹੈਗਾ, ਥੋੜਾ ਜਿਹਾ ਗੁਨਗੁਨਾ ਜਿਹਾ ਆ, ਕਿਉਂਕਿ ਆਪਾਂ ਇਹਨੂੰ ਬੋਇਲ ਕੀਤਾ ਸੀਗਾ ਗੁੜ ਨੂੰ। ਐਨ ਆਪਾਂ ਇਹਦੀਆਂ ਗੱਠਾਂ ਵਗੈਰਾ ਜਿਹੜੀਆਂ ਸੈੱਟ ਕਰ ਲਈਏ, ਜਿਹੜਾ ਆਟਾ ਆਪਣਾ ਬਿਲਕੁਲ ਮੁਲਾਇਮ ਹੋ ਜਾਵੇ, ਜਿਵੇਂ ਆਪਾਂ ਚੀਲੇ ਬਣਾਈਦੇ ਆ ਬੇਸਣ ਤੇ ਉਸ ਤਰ੍ਹਾਂ। ਤੇ ਦੁੱਧ ਮਤਲਬ ਖੀਰ ਆਪਣੀ ਰਿੱਝ ਰਹੀ ਹੈ ਇੱਧਰ, ਸਿਮ ਤੇ ਕਰਤੀ ਮੈਂ। ਲੋ ਜੀ, ਤਕਰੀਬਨ ਆਪਣਾ ਆਟਾ ਐਨ ਸੈੱਟ ਹੋ ਗਿਆ ਆ। ਇਹਦੇ 'ਚ ਜਿਹੜੀ ਆ ਆਪਣੀ ਗੱਠ ਵਗੈਰਾ ਨਹੀਂ ਰਹੀ ਹੈਗੀ। ਹੁਣ ਆਪਾਂ ਇਹਨੂੰ ਥੋੜੀ ਦੇਰ ਰੱਖ ਦਿੰਦੇ ਆ ਰੈਸਟ ਤੇ, ਜਦ ਨੂੰ ਆਪਣੀ ਖੀਰ ਰਿੱਝਦੀ ਆ। ਖੀਰ ਜਿਹੜੀ ਮੈਂ ਬਿਲਕੁਲ ਸਿਮ ਤੇ ਰਝਾਉਂਗੀ, ਐਨ ਤੇਜ਼ ਸੇਕ ਤੇ ਨਾ ਉਨਾ ਟੇਸਟ ਨਹੀਂ ਆਉਂਦਾ ਜਿੰਨਾ ਆਪਾਂ ਮੀਡੀਅਮ ਤੋਂ ਸਲੋ ਤੇ ਜਿਹੜਾ ਟੇਸਟ ਆਉਂਦਾ ਖੀਰ ਦਾ। ਤੇ ਹੁਣ ਹਲਕੇ ਹਲਕੇ ਸੇਕ ਤੇ ਇਹ ਪੱਕੀ ਜਾਊਗੀ। ਤੇ ਆਪਣਾ ਜਿਹੜਾ ਆ ਪੂੜਿਆਂ ਦਾ ਆਟਾ ਆਪਾਂ ਬਣਾ ਕੇ ਰੱਖ ਲਿੱਤਾ ਆ। ਹਲੇ ਥੋੜ੍ਹੀ ਦੇਰ ਤੱਕ ਬਣਾਉਂਦੇ ਆ ਆਪਾਂ, ਜਦ ਮੈਂ ਤੁਹਾਨੂੰ ਦਿਖਾਉਂਦੀ ਆ ਬਾਹਰ ਦਾ ਮੌਸਮ। ਬਾਹਰ ਦਾ ਮੌਸਮ ਦੇਖੋ ਜੀ, ਹਲੇ ਵੀ ਬੱਦਲ ਕਾਫੀ ਹੋਇਆ ਹੋਇਆ, ਲੱਗਦਾ ਰਾਤ ਨੂੰ ਬਾਰਿਸ਼ ਆਊਗੀ। ਹੁਣ ਹਲੇ ਹਟੀ ਹੋਈ ਆ ਬਾਰਿਸ਼, ਹੋ ਗਿਆ ਅੱਧਾ ਪੌਣਾ ਘੰਟਾ ਹਟੀ ਹੋਈ ਨੂੰ। ਲੋ ਜੀ, ਖੀਰ ਆਪਣੀ ਅੱਧ ਰਿੱਝੀ ਜੀ ਹੋ ਗਈ। ਇਹਦੇ 'ਚ ਮੈਂ ਪਾਉਣ ਲੱਗੀ ਹਾਂ ਇੱਕ ਕੌਲੀ ਚੀਨੀ ਦੀ। ਬਿਲਕੁਲ ਘੱਟ ਤੇ ਬਣ ਰਹੀ ਹੈ ਜੀ, ਬਿਲਕੁਲ ਘੱਟ ਤੇ ਆਪਾਂ ਜਿਹੜੀ ਆ ਖੀਰ ਸਿਮ ਤੇ ਰੱਖੀ ਹੋਈ ਆ। ਸਤਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਉਧਰ ਬਾਣੀ ਆਰੰਭ ਹੋਣ ਲੱਗੀ ਹੈ ਜੀ।
ਇੱਧਰ ਜੀ ਆਪਾਂ ਧਰ ਲਿਆ ਸੀ ਤਵਾ ਤੇ ਇੱਧਰ ਆਪਣਾ ਜਿਹੜਾ ਆ ਪਹਿਲਾ ਪੂੜਾ ਬਣ ਗਿਆ ਸੀਗਾ। ਤੇ ਦੋ ਤਿੰਨ ਵੈਸੇ ਮੈਂ ਪੂੜੇ ਬਣਾ ਲਏ ਸੀ, ਮੈਨੂੰ ਯਾਦ ਹੀ ਨਹੀਂ ਰਿਹਾ, ਮੈਂ ਕੈਮਰਾ ਔਨ ਹੀ ਨਹੀਂ ਕੀਤਾ, ਉੱਦਾਂ ਲਗਾ ਲਿੱਤਾ ਤੇ ਔਨ ਕਰਨਾ ਭੁੱਲ ਗਈ। ਤੇ ਜਦੋਂ ਮੇਰੇ ਅਚਾਨਕ ਨਿਗਾਹ ਪਈ ਵੀ ਮੈਂ ਤਾਂ ਵੀਡੀਓ ਔਨ ਹੀ ਨਹੀਂ ਕੀਤੀ ਹੈਗੀ, ਫਿਰ ਫਟਾਫਟ ਜਿਹੜੀ ਆ ਮੈਂ ਕੈਮਰਾ ਔਨ ਕੀਤਾ ਤੇ ਜਦ ਮੈਂ ਦੋ ਤਿੰਨ ਬਣਾ ਲਏ ਸੀਗੇ ਤੇ ਨਾਲ ਹੀ ਫਿਰ ਫਟਾਫਟ ਜਿਹੜੇ ਆਪਾਂ ਪੂੜੇ ਬਣਾਉਣੇ ਸ਼ੁਰੂ ਕਰਤੇ। ਤੇ ਆਵਾਜ਼ ਜਿਹੜੀ ਫਿਰ ਮੈਂ ਬੰਦ ਕਰਤੀ ਸੀ ਕਿਉਂਕਿ ਬਾਹਰ ਬਾਣੀ ਆਰੰਭ ਹੋ ਗਈ ਸੀਗੀ, ਕਿਉਂਕਿ ਪੂੜੇ ਬਣਾਉਣ ਨੂੰ ਕਾਫੀ ਟਾਈਮ ਲੱਗ ਜਾਂਦਾ, ਇਸ ਕਰਕੇ ਮੈਂ ਛੇਤੀ ਲੱਗ ਗਈ ਸੀ ਬਣਾਉਣ। ਤੇ ਅੱਜ ਬਾਬਾ ਜੀ ਵੀ ਛੇਤੀ ਲੱਗ ਗਏ ਸੀਗੇ ਮੌਸਮ ਖਰਾਬ ਕਰਕੇ। ਤੇ ਇੱਧਰ ਫਿਰ ਮੈਂ ਫਟਾਫਟ ਲੱਗ ਗਈ ਜੀ ਪੂੜੇ ਬਣਾਉਣ ਵਾਸਤੇ ਤੇ ਫਿਰ ਫਟਾਫਟ ਕੀਤੀ ਆਪਾਂ ਵੀਡੀਓ ਔਨ। ਮੈਂ ਕਿਹਾ ਆਪਾਂ ਪੂੜੇ ਤਾਂ ਦਿਖਾ ਦਈਏ, ਖੀਰ ਤਾਂ ਆਪਾਂ ਬਣਦੀ ਦਿਖਾਤੀ ਸਾਰਿਆਂ ਨੂੰ ਤੇ ਪੂੜੇ ਨਹੀਂ ਦਿਖਾਏ ਹੈਗੇ ਹੈ ਨਾ। ਤੇ ਪੂੜੇ ਆਪਣੇ ਜਿਹੜੇ ਬਹੁਤ ਬਹੁਤ ਵਧੀਆ ਆਏ। ਤੇ ਪਿਛਲੀ ਵਾਰ ਜਦੋਂ ਮੈਂ ਬਣਾਏ ਸੀ ਨਾ, ਪਿਛਲੀ ਵਾਰ ਨਾ ਤਵੇ ਨਾਲੇ ਚਿਪਕੀ ਗਏ, ਪਤਾ ਨਹੀਂ ਕਿਉਂ, ਪਰ ਇਸ ਵਾਰ ਇੰਨੇ ਵਧੀਆ ਬਣੇ, ਬਹੁਤ ਜ਼ਿਆਦਾ ਵਧੀਆ ਬਣੇ ਆਪਣੇ ਜਿਹੜੇ ਪੂੜੇ ਆ। ਤੇ ਸਾਰਿਆਂ ਨੂੰ ਬੜੇ ਪਸੰਦ ਆਏ, ਸਾਰਿਆਂ ਨੇ ਬੜੇ ਖੁਸ਼ ਹੋ ਕੇ, ਬੱਚਿਆਂ ਨੇ ਵੀ ਬੜੇ ਖੁਸ਼ ਹੋ ਕੇ ਖਾਧੇ।
ਜਿਹੜੇ, ਤੇ ਉਹਨਾਂ ਨੇ ਬੱਚਿਆਂ ਨੇ ਅਲੱਗ ਖੀਰ ਅਲੱਗ ਖਾਧੀ, ਪੂੜੇ ਅਲੱਗ ਖਾਧੇ। ਕਹਿੰਦੇ ਮੰਮਾ ਗੁਲਗੁਲਿਆਂ ਵਾਂਗੂ ਲੱਗਦੇ ਆ, ਟੇਸਟੀ। ਤੇ ਬੱਚਿਆਂ ਨੂੰ ਜਿੱਦਾਂ ਆਦਤ ਨਹੀਂ ਹੈਗੀ ਹੈ ਨਾ ਖੀਰ ਨਾਲ ਖਾਣ ਦੀ, ਜਿੱਦਾਂ ਪੁਰਾਣੇ ਬਜ਼ੁਰਗਾਂ ਨੂੰ ਹੁੰਦੀ ਸੀਗੀ ਵੀ ਉਹ ਖੀਰ ਨਾਲ ਜਿਹੜੇ ਖਾਂਦੇ ਸੀਗੇ ਖੁਸ਼ ਹੋ ਕੇ ਮਿੱਠਾ ਹੈ ਨਾ ਜ਼ਿਆਦਾ। ਅੱਜ ਕੱਲ੍ਹ ਬੱਚੇ ਜਿਹੜੇ ਆ ਘੱਟ ਮਿੱਠਾ ਖਾਂਦੇ। ਏਕਮ ਨੇ ਤਾਂ ਅਚਾਰ ਨਾਲ ਖਾਏ। ਉਹ ਕਹਿੰਦਾ ਮੰਮਾ ਮੈਨੂੰ ਅਚਾਰ ਨਾਲ ਦੇ ਦਿਓ, ਤੇ ਉਹਨੇ ਅਚਾਰ ਨਾਲ ਖਾਏ ਤੇ ਬਹੁਤ ਟੇਸਟੀ ਲੱਗੇ, ਸਾਰਿਆਂ ਨੂੰ ਬਹੁਤ ਪਸੰਦ ਆਏ। ਤੇ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਵੀ ਬਹੁਤ ਪਸੰਦ ਆਊਗੀ। ਜੇ ਪਸੰਦ ਆਈ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਵੀ ਕਰ ਦੇਣਾ, ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਦੇਖੋ ਕਿੱਦਾਂ ਇੱਕੋ ਦਮ ਜਿਹੜਾ ਆ ਪੂੜੇ ਆ ਆਪਣੇ ਤਵੇ ਤੋਂ ਐਨ ਮਤਲਬ ਤਵੇ ਨੂੰ ਛੱਡ ਦਿੰਦੇ ਆ। ਬਹੁਤ ਸੋਹਣੇ ਮਤਲਬ ਕਿ ਇਸ ਵਾਰ ਬਣੇ, ਔਰ ਬਣੇ ਵੀ ਇੰਨੇ ਸੋਹਣੇ ਪਤਲੇ ਪਤਲੇ, ਕਿਉਂਕਿ ਮੈਂ ਅੱਧਾ ਪੌਣਾ ਘੰਟਾ ਜਿਹੜਾ ਆ ਆਟਾ ਘੋਲ ਕੇ ਰੈਸਟ 'ਤੇ ਰੱਖਤਾ ਸੀ, ਤੁਰੰਤ ਨਾਲ ਹੀ ਨਹੀਂ ਲੱਗੀ ਮੈਂ ਬਣਾਉਣ। ਪਿਛਲੀ ਵਾਰ ਮੈਂ ਘੋਲਦੇ ਸਾਰ ਹੀ ਲੱਗ ਗਈ ਸੀ ਬਣਾਉਣ, ਤਾਂ ਫਿਰ ਉਹ ਤਵੇ ਨਾਲੇ ਚਿਪਕੀ ਜਾ ਰਹੇ ਸੀਗੇ। ਤੇ ਇਸ ਵਾਰ ਜਿਹੜੇ ਆ ਬਹੁਤ ਵਧੀਆ ਬਣੇ ਆਪਣੇ ਜਿਹੜੇ ਪੂੜੇ ਆ। ਦੇਖੋ ਤੁਸੀਂ, ਜਿੱਦਾਂ ਆਪਾਂ ਚਕਲੇ 'ਤੇ ਚਕਲੇ ਵੇਲਣੇ ਨਾਲ ਬਣਾਏ ਹੁੰਦੇ ਆ, ਉੱਦਾਂ ਆ ਰਹੇ ਆ ਆਪਣੇ ਪੂੜੇ। ਇੱਧਰ ਜੀ ਸਾਰੇ ਖਾ ਚੁੱਕੇ ਆ। ਇਹ ਹੈਗੀ ਹੈ ਜੀ ਲਾਸਟ ਵਾਲੀ ਮੇਰੀ ਥਾਲੀ। ਤੇ ਇੱਥੇ ਫਿਰ ਆਪਾਂ ਕਰਦੇ ਹਾਂ ਜੀ ਵੀਡੀਓ the and. ਮਿਲਾਂਗੇ ਤੁਹਾਨੂੰ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਦਿਨ, ਤੇ ਉਮੀਦ ਕਰਦੀ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਦੇਖੋ ਮੇਰਾ ਕਿਚਨ ਦੇ ਵਿੱਚ ਕਿੰਨਾ ਖਲਾਰਾ ਪਿਆ ਆ, ਤੇ ਹੁਣ ਨਾਲੇ ਖਾਵਾਂਗੇ ਨਾਲੇ ਬਰਤਨ ਵਗੈਰਾ। ਦੇਖੋ ਗੈਸ ਵੀ ਬੰਦ ਕਰਨਾ ਭੁੱਲ ਗਈ ਮੈਂ। ਚਲੋ ਜੀ, ਕਰਦੇ ਹਾਂ ਵੀਡੀਓ the and.